ਸਤਿ ਸ਼੍ਰੀ ਅਕਾਲ ਜੀ, Anant fashion boutique and food ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਨੂੰ suit paint ਕਰਨਾ ਦੱਸਾਂਗੇ। ਤੇ ਪਹਿਲਾਂ ਇਹ ਦੇਖੋ ਜੀ, ਜਿਹੜਾ ਆਪਾਂ ਨੇ ਦੁਪੱਟਾ ਡਾਈ ਕੀਤਾ ਸੀਗਾ ਉਹ ਦਿਖਾ ਰਹੀ ਹਾਂ ਤੁਹਾਨੂੰ ਵੀ ਕਿੰਨਾ ਸੋਹਣਾ ਸੁੱਕਣ ਤੋਂ ਬਾਅਦ ਹੋ ਗਿਆ ਇਹ। ਇਹਨੂੰ ਬਸ ਐਂ ਆ ਜੀ, ਜਦੋਂ ਵੀ ਤੁਸੀਂ ਪੇਂਟ ਵਾਲੇ ਕਲਰ ਨਾਲ ਦੁਪੱਟਾ ਡਾਈ ਕਰਦੇ ਹੋ ਤਾਂ ਲਗਭਗ ਦੋ ਦਿਨ ਇਹਨੂੰ ਧੋ ਨਾ, ਫਿਰ ਦੋ ਦਿਨਾਂ ਤੋਂ ਬਾਅਦ ਜੀ ਇਹਨੂੰ ਜਿਵੇਂ ਮਰਜ਼ੀ ਧੋਈ ਜਾਓ, ਫਿਰ ਇਹਦੇ ਜਿਹੜੇ ਰੰਗ ਨੇ ਉਹ ਚੰਗੀ ਤਰ੍ਹਾਂ ਪੱਕ ਜਾਂਦੇ ਨੇ। ਜਿਵੇਂ ਕਿ ਜੇਕਰ ਆਪਾਂ ਪੇਂਟ suit paint ਕਰ ਰਹੇ ਹਾਂ, suit paint ਕਰਨ ਤੋਂ ਬਾਅਦ ਲਗਭਗ ਚੌਵੀ ਘੰਟੇ ਧੋਣਾ ਨਹੀਂ ਹੁੰਦਾ ਜੀ, ਉਹਨੂੰ ਪਾਣੀ ਨਹੀਂ ਲਾਉਣਾ ਹੁੰਦਾ, ਫਿਰ ਉਹ ਕਲਰ ਪੱਕ ਜਾਂਦੇ ਨੇ। ਫਿਰ ਦੇਖੋ ਪੇਂਟ ਵਾਲੇ ਕਲਰ ਕਿਹੜਾ ਵੀ ਆਪਣੇ ਸੂਟ 'ਤੇ ਜੇ ਕਿਤੇ ਦਾਗ ਵੀ ਲੱਗ ਜਾਂਦਾ, ਉਤਰਦਾ ਨਹੀਂ ਹੈਗਾ ਮੁੜ ਕੇ ਉਹ। ਇਹ ਦੇਖੋ ਜੀ, ਦੁਪੱਟਾ ਬਹੁਤ ਸੋਹਣਾ ਬਣ ਕੇ ਤਿਆਰ ਹੋਇਆ। ਅੱਜ ਆਪਾਂ ਸੂਟ ਬਣਾਵਾਂਗੇ। ਸੂਟ ਹੈ ਜਿਹੜਾ ਉਹ ਵੀ ਬਹੁਤ ਸੋਹਣਾ ਬਣ ਕੇ ਤਿਆਰ ਹੁੰਦਾ। ਜੇਕਰ ਵੀ ਜਿਵੇਂ ਆਪਣੇ ਬੱਚੇ ਡਰਾਇੰਗ ਦਾ ਕੰਮ ਸਕੂਲ 'ਚ ਕਰਦੇ ਹੁੰਦੇ ਨੇ, ਹੈ ਨਾ, ਤੁਹਾਡੇ ਬੱਚੇ ਵੀ ਇਹ ਪੇਂਟ ਕਰ ਲੈਣਗੇ। ਅਤੇ ਜਿਹੜਾ ਡਿਜ਼ਾਇਨ ਹੈ ਇੰਨਾ ਸੌਖਾ ਗਾ ਅਤੇ ਬਣ ਕੇ ਵੀ ਬਹੁਤ ਸੋਹਣਾ ਤਿਆਰ ਹੁੰਦਾ। ਇਹ 'ਚ ਆਪਾਂ ਨੂੰ ਲੋੜ ਹੈ ਜੀ ਸਿਰਫ ਤਿੰਨ ਰੰਗਾਂ ਦੀ। ਬਾਕੀ ਰੰਗ ਤੁਸੀਂ ਵਧਾ ਘਟਾ ਘਟਾ ਵੀ ਸਕਦੇ ਹੋ, ਵਧਾ ਵੀ ਸਕਦੇ ਹੋ, ਸਿੰਗਲ ਕਲਰ 'ਚ ਵੀ ਕਰ ਸਕਦੇ ਹੋ। ਅਤੇ ਇੱਕ ਚਾਹੀਦਾ ਜੀ ਆਪਣਾ, ਦੇਖੋ ਈਅਰ ਬਡਸ ਹੈਗਾ ਇਹ ਇਹ ਲੈ ਲੈਣਾ ਤੁਸੀਂ। ਬਸ ਇਹ ਇਹਦਾ ਇੰਨਾ ਕੁ ਧਿਆਨ ਰੱਖਿਓ ਵੀ ਜਿਹੜੀ ਇਹਦੇ 'ਤੇ ਕੋਟਨ ਵੀ ਲਾਈ ਹੁੰਦੀ ਹੈਗੀ, ਉਹ ਵਧੀਆ ਜਿਹੀ ਲਾਈ ਹੋਈ ਹੋਵੇ, ਵੀ ਜਦੋਂ ਤੁਸੀਂ ਬਿੰਦੀ ਲਾਉਣੀ ਹੈ ਇਹਦੀ ਪ੍ਰੋਪਰ ਵੀ ਗੋਲ ਬਿੰਦੀ ਬਣ ਜੇ, ਹੈ ਨਾ। ਥੋੜ੍ਹਾ ਜਿਹਾ ਆਪਾਂ ਹੱਥ ਨਾਲ ਵੀ ਤੁਹਾਨੂੰ ਦੱਸਾਂਗੇ ਵੀ ਕਿਵੇਂ ਕਰ ਲਿਓ। ਜਿਸ ਹਿਸਾਬ ਨਾਲ ਆਪਾਂ ਵੀਡੀਓ ਦੇ ਵਿੱਚ ਇਹਦੇ ਡੋਟਸ ਲਾਵਾਂਗੇ, ਉਵੇਂ ਤੁਸੀਂ ਲਾ ਲੈਣੇ ਨੇ। ਬਾਕੀ ਜੇਕਰ ਚੈਨਲ ਤੇ ਨਵੇਂ ਹੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਆ ਕਰੋ ਜੀ ਤੇ ਕਮੈਂਟ ਵੀ ਜ਼ਰੂਰ ਕਰ ਦਿਆ ਕਰੋ। ਇਸ ਤਰੀਕੇ ਨਾਲ ਜੀ ਤੁਸੀਂ ਆਪਣਾ ਸੂਟ ਖੁਦ ਡਿਜ਼ਾਈਨ ਕਰ ਸਕਦੇ ਹੋ। ਰੰਗ ਤੁਸੀਂ ਕੋਈ ਵੀ ਲੈ ਸਕਦੇ ਹੋ। ਜਿਵੇਂ ਮੈਂ ਇਹਦੇ ਵਿੱਚ ਇਹ ਤਿੰਨ ਰੰਗ ਵੀ ਮਹਿਰੂਨ ਕਲਰ ਲਿਆ ਗਾ, ਗਰੀਨ ਲਿਆ ਗਾ, ਵਾਈਟ ਲਿਆ ਗਾ, ਤੁਸੀਂ ਚੇਂਜ ਵੀ ਕਰ ਸਕਦੇ ਹੋ ਇਹਨਾਂ ਦੇ ਕਲਰ। ਇਹ ਇਹ ਦੇਖੋ ਜੀ, ਈਅਰ ਬਡਸ ਲੈਣਾ। ਇਹ ਈਅਰ ਬਡਸ ਜਿਹੜਾ ਮੈਂ ਪਹਿਲਾਂ ਪਾਣੀ 'ਚ ਥੋੜ੍ਹਾ ਜਿਹਾ ਡਿਪ ਕਰ ਲਿਆ ਸੀ ਜੀ, ਕਿਉਂਕਿ ਵੀ ਫਿਰ ਕਲਰ ਨਹੀਂ ਲੱਗਦਾ ਸਾਰੇ 'ਤੇ। ਇਸ ਕਰਕੇ ਥੋੜ੍ਹਾ ਜਿਹਾ ਪਹਿਲਾਂ ਦੋ ਕੁ ਜਿਹੜਾ ਇੱਕ ਫੁੱਲ ਬਣਾਇਆ ਮੈਂ, ਉਹ ਥੋੜ੍ਹਾ ਥੋੜ੍ਹਾ ਹਲਕਾ ਜਿਹਾ ਖਿੰਡ ਰਿਹਾ ਸੀ ਕਿਉਂਕਿ ਇਹਦੇ 'ਚ ਪਾਣੀ ਸੀਗਾ। ਇਸ ਤੋਂ ਬਾਅਦ ਤੁਹਾਨੂੰ ਬਿੰਦੀਆਂ ਬਣਾ ਕੇ ਦੱਸਦੇ ਹਾਂ ਜੀ। ਇਹ ਦੇਖੋ, ਆਪਾਂ ਨੇ ਪੰਜ ਬਿੰਦੀਆਂ ਲਾਉਣੀਆਂ ਨੇ। ਪੰਜ ਬਿੰਦੀਆਂ ਆਪਾਂ ਨੇ ਇਸ ਤਰੀਕੇ ਨਾਲ ਲਾਉਣੀਆਂ ਨੇ ਵੀ ਫੁੱਲ ਬਣ ਜੇ, ਹੈ ਨਾ। ਸੈਂਟਰ 'ਚ ਥੋੜ੍ਹੀ ਜਿਹੀ ਵੀ ਜਗ੍ਹਾ ਬਚ ਰਹੇ, ਹੈ ਨਾ। ਉਹਦੇ 'ਤੇ ਆਪਾਂ ਨੇ ਲਾਉਣੀ ਆ ਵੀ ਵਾਈਟ ਕਲਰ ਦੀ ਬਿੰਦੀ। ਇਸ ਨਾਲ ਆਪਣਾ ਫੁੱਲ ਹੈ ਜਿਹੜਾ ਬਹੁਤ ਸੋਹਣਾ ਬਣ ਜੂ ਅਤੇ ਸ਼ੇਪ ਵੀ। ਜਿਵੇਂ ਦੇਖੋ, ਈਅਰ ਬਡਸ ਮੈਂ ਕੱਪੜੇ 'ਤੇ ਲਾ ਕੇ ਥੋੜ੍ਹਾ ਜਿਹਾ ਹਿਲਾ ਰਹੀ ਹੈਗੀ, ਉਹਦੇ ਨਾਲ ਕੀ ਹੈ, ਆਪਣੀ ਜਿਹੜੀ ਫੁੱਲ ਦੀ ਸ਼ੇਪ ਹੈ ਥੋੜ੍ਹੀ ਜਿਹੀ ਵੱਡੀ ਬਣ ਜੂਗੀ, ਹੈ ਨਾ। ਇਸੇ ਤਰੀਕੇ ਨਾਲ ਫੁੱਲ ਬਣਾਉਣੇ ਨੇ ਤੁਸੀਂ। ਜੇਕਰ ਤੁਸ ਤੁਹਾਨੂੰ ਇੱਦੋਂ ਵੀ ਵੱਡਾ ਵੀ ਫੁੱਲ ਚਾਹੀਦਾ ਗਾ, ਤਾਂ ਤੁਸੀਂ ਕੋਟਨ ਜਿਹੜਾ ਈਅਰ ਬਡਸ ਹੈਗਾ ਇਹ 'ਤੇ ਉਹ ਕੋਟਨ ਹੋਰ ਵੀ ਵਧਾ ਸਕਦੇ ਹੋ, ਵੀ ਖੁਦ ਲਪੇਟ ਸਕਦੇ ਹੋ, ਪਰ ਨੋਰਮਲ ਸਾਈਜ਼ ਇਹੀ ਹੈ ਜੀ, ਵੀ ਜ਼ਿਆਦਾ ਵੱਡੀ ਵੀ ਨਹੀਂ ਵੀ ਬੂਟੀ ਸੋਹਣੀ ਲੱਗਦੀ, ਕਿਉਂਕਿ ਬੂਟੀਆਂ ਛੋਟੀ ਸੋਹਣੀਆਂ ਲੱਗਦੀਆਂ ਹੁੰਦੀਆਂ ਨੇ, ਉਹ ਬੂਟੀ ਨਹੀਂ ਰਹਿਣੀ, ਫਿਰ ਉਹ ਫੁੱਲ ਬਣ ਜੂਗਾ।
ਇਸ ਤੋਂ ਆਪਾਂ ਤੁਹਾਨੂੰ ਡਿਜ਼ਾਈਨ ਵੀ ਹੋਰ ਵੀ, ਜਿਵੇਂ ਬਾਜੂ ਤੇ ਹੈਵੀ ਬਣਾਉਣਾ ਹੋਵੇ, ਉਹ ਡਿਜ਼ਾਈਨ ਵੀ ਬਣਾਉਣਾ ਦੱਸਾਂਗੇ। ਇਸ ਲਈ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ। ਜਿਵੇਂ ਜਿਸ ਤਰੀਕੇ ਨਾਲ ਪੰਜ ਬਿੰਦੀਆਂ ਮੈਂ ਲਾ ਰਹੀ ਹਾਂ ਵਿਚਾਲੇ ਜਗ੍ਹਾ ਛੱਡ ਕੇ, ਉਸ ਤਰੀਕੇ ਨਾਲ ਗੋਲ ਚੱਕਰ 'ਚ ਪੰਜ ਬਿੰਦੀਆਂ ਲਾ ਲਿਓ ਜੀ। ਇਸ ਤਰੀਕੇ ਨਾਲ ਆਪਣਾ ਜਿਹੜਾ ਫੁੱਲ ਹੈ ਉਹ ਬਣ ਜੂਗਾ। ਪਹਿਲੇ ਦੇਖੋ ਦੋ ਫੁੱਲ ਇਹ ਤਾਂ ਖਿੰਡੇ ਨੇ ਜੀ। ਕਈ ਵਾਰੀ ਤੁਸੀਂ ਸੋਚੀ ਜਾਓ ਵੀ ਪੇਂਟ ਵਾਲਾ ਕਲਰ ਖਿੰਡਿਆ, ਪੇਂਟ ਵਾਲਾ ਕਲਰ ਨਹੀਂ ਇਹ ਜਿਹੜਾ ਖਿੰਡਿਆ ਜਾ, ਇਹ ਆਪਣਾ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਜਿਹੜਾ ਇਹ ਆਪਾਂ ਪਾਣੀ 'ਚ ਡਿੱਪ ਕੀਤਾ ਸੀਗਾ ਵੀ ਤਾਂ ਕਿ ਇਹ ਕਲਰ ਨੂੰ ਚੰਗੀ ਤਰ੍ਹਾਂ ਪਕੜ ਸਕੇ, ਇਸ ਕਰਕੇ ਆਪਣੇ ਪਹਿਲੇ ਦੋ ਫੁੱਲ ਇਸ ਤਰੀਕੇ ਦੇ ਹੋਏ ਨੇ ਜੀ, ਨਹੀਂ ਨਹੀਂ ਹੁੰਦੇ ਹੈਗੇ। ਹੁਣ ਆਪਾਂ ਚਿੱਟਾ ਕਲਰ ਜਿਹੜਾ ਇਹ 'ਤੇ ਲਾਵਾਂਗੇ, ਚਿੱਟਾ ਕਲਰ ਸੈਂਟਰ 'ਚ ਲਾ ਦਾਂਗੇ। ਇਹ ਆਪਣੀਆਂ ਬੂਟੀਆਂ ਬਣ ਗਈਆਂ ਜੀ। ਤੁਸੀਂ ਦੇਖ ਸਕਦੇ ਹੋ ਬੂਟੀਆਂ ਪਹਿਲਾਂ ਵਾਲੀਆਂ ਤਾਂ ਪਾਣੀ ਕਰਕੇ ਹੋਈਆਂ ਨੇ ਜੀ, ਪਰ ਸੁੱਕਣ ਤੋਂ ਬਾਅਦ ਇਹ ਠੀਕ ਹੋ ਜਾਣਗੀਆਂ। ਹੁਣ ਆਪਾਂ ਨੇ ਇਹਨਾਂ ਦਾ ਡਿਜ਼ਾਈਨ ਬਣਾਉਣਾ ਜੀ, ਡਿਜ਼ਾਈਨ ਬਣਾਉਣਾ ਵੀ ਤੁਹਾਨੂੰ ਦੱਸਦੇ ਹਾਂ। ਇਹ ਤਾਂ ਹੋ ਗਈਆਂ ਬੂਟੀਆਂ। ਇਹ ਦੇਖੋ ਜੀ, ਇਸ ਤੋਂ ਬਾਅਦ ਆਪਾਂ ਨੇ ਵੀ ਫਰੇਮ 'ਚ ਲੈ ਲਿਓ। ਅਸਲ ਵਿੱਚ ਤਾਂ ਤੁਸੀਂ ਫਰੇਮ 'ਚ ਕੱਪੜਾ ਕਿਉਂਕਿ ਕੱਸਿਆ ਜਾਂਦਾ ਗਾ, ਫਿਰ ਜ਼ਿਆਦਾ ਵਧੀਆ ਹੋ ਜਾਂਦਾ, ਅਤੇ ਫਰੇਮ 'ਚ ਕੱਸਿਆ ਹੋਇਆ ਕੱਪੜਾ ਨੀਚੇ ਵੀ ਨਹੀਂ ਲੱਗਦਾ ਜੀ। ਦੇਖੋ ਜਿਵੇਂ ਇਹਦੇ ਵਿੱਚ ਨੀਚੇ ਲੱਗ ਗਿਆ ਕਲਰ, ਆਪਾਂ ਨੇ ਐਵੇਂ ਵਿਛਾ ਲਿਆ ਸੀਗਾ, ਜਾਂ ਫਿਰ ਜੇ ਤੁਸੀਂ ਐਵੇਂ ਵਿਛਾ ਕੇ ਕਰਨਾ ਚਾਹੁੰਦੇ ਹੋਗੇ ਕੱਪੜਾ ਤਾਂ ਤੁਸੀਂ ਨੀਚੇ ਵੀ ਆਪਣਾ ਅਖਬਾਰ ਲੈ ਲਿਓ ਜਾਂ ਕੋਈ ਵੇਸਟ ਪੇਪਰ ਲੈ ਲਿਓ, ਹੈ ਨਾ, ਉਹ ਵਿਛਾ ਲਿਓ। ਇਹਨੂੰ ਤੁਸੀਂ ਐਵੇਂ ਵਿਛਾ ਕੇ ਵੀ ਪੇਂਟ ਕਰ ਸਕਦੇ ਹੋ, ਫਰੇਮ ਦਾ ਵੀ ਐਡਾ ਕੋਈ ਚੱਕਰ ਨਹੀਂ। ਇਹਨੂੰ ਆਪਾਂ ਬਿੰਦੀਆਂ ਇਹ 'ਤੇ ਵੀ ਉਵੇਂ ਪੰਜ ਲਾਉਣੀਆਂ ਨੇ ਜੀ। ਪੰਜ ਬਿੰਦੀਆਂ ਲਾ ਕੇ ਆਪਾਂ ਕਿਤੇ ਕਿਤੇ ਪਹਿਲਾਂ ਬੂਟੀਆਂ ਬਣਾ ਲੈਣੀਆਂ ਨੇ, ਫਿਰ ਆਪਾਂ ਇਹਨੂੰ ਪੂਰਾ ਵੀ ਵੱਡਾ ਫੁੱਲ ਬਣਾ ਲਾਂਗੇ, ਡਿਜ਼ਾਈਨ ਬਣ ਜੂਗਾ ਆਪਣਾ ਬਹੁਤ ਸੋਹਣਾ, ਜਿਹੜਾ ਇਹ ਅੱਜ ਕੱਲ੍ਹ ਟਰੈਂਡਿੰਗ ਦੇ ਵਿੱਚ ਵੀ ਹੈ। ਤੁਸੀਂ ਦੇਖ ਸਕਦੇ ਹੋ ਵੀ ਬਹੁਤ ਸਾਰੇ ਲੋਕਾਂ ਦੇ ਇਸ ਡਿਜ਼ਾਈਨ ਦੇ ਸੂਟ ਜਿਹੜੇ ਪਾਏ ਹੋਏ ਹੁੰਦੇ ਨੇ। ਇਹਨੂੰ ਤੁਸੀਂ ਇਸ ਤਰੀਕੇ ਨਾਲ ਵੀ ਡਿਜ਼ਾਈਨ ਕਰ ਸਕਦੇ ਹੋ, ਜਿਵੇਂ ਕੁੜਤੀ ਦੇ ਵਿੱਚ ਫਰੰਟ ਤੇ ਬੂਟੀਆਂ ਹੋ ਗਈਆਂ, ਸਲਵਾਰ 'ਚ ਬੂਟੀਆਂ ਹੋ ਗਈਆਂ, ਤੇ ਬਾਜੂ ਹੈ ਜਿਹੜੀ ਉਹਦੀ ਹੈਵੀ ਬਣਾ ਸਕਦੇ ਹੋ, ਜਾਂ ਸਲਵਾਰ ਤੇ ਬਾਜੂ ਹੈਵੀ ਬਣਾ ਸਕਦੇ ਹੋ, ਕੁੜਤੀ ਦੇ ਵਿੱਚ ਸਾਰੇ 'ਚ ਬੂਟੀਆਂ ਪਾ ਸਕਦੇ ਹੋ। ਇਸ ਤਰੀਕੇ ਨਾਲ ਵੀ ਇਹ ਡਿਜ਼ਾਈਨ ਬਹੁਤ ਸੋਹਣਾ ਬਣ ਕੇ ਤਿਆਰ ਹੁੰਦਾ। ਦੇਖੋ ਜੀ, ਮੈਂ ਲਾਈਨ 'ਚ ਪਹਿਲਾਂ ਤਿੰਨ ਬੂਟੀਆਂ ਪਾ ਲਈਆਂ, ਜਿਵੇਂ ਆਪਾਂ ਮੈਂ ਤਿੰਨ ਪਾਈਆਂ ਨੇ, ਤੁਸੀਂ ਪੰਜ ਪਾ ਸਕਦੇ ਹੋ। ਉੱਤੇ ਫਿਰ ਇਹਦੇ ਵੀ ਚਾਰ ਬੂਟੀਆਂ ਪਾ ਸਕਦੇ ਹੋ, ਫਿਰ ਤਿੰਨ ਪਾ ਸਕਦੇ ਹੋ, ਦੋ ਪਾ ਸਕਦੇ ਹੋ, ਇੱਕ ਪਾ ਸਕਦੇ ਹੋ। ਜਿਵੇਂ ਦਾ ਵੀ ਡਿਜ਼ਾਈਨ ਤੁਸੀਂ ਬਣਾਓਗੇ ਉਸ ਤਰੀਕੇ ਨਾਲ ਹੀ ਬਣ ਜੂਗਾ। ਬਸ ਸਿਰਫ ਇਹ ਬੂਟੀ ਬਣਾਉਣੀ ਆਉਣੀ ਚਾਹੀਦੀ ਹੈ। ਨਾ ਇਹਦੇ ਵਿੱਚ ਤੁਹਾਨੂੰ ਕੋਈ ਟਰੇਸ ਪੇਪਰ ਦੀ ਜ਼ਰੂਰਤ ਹੈ ਵੀ ਤੁਹਾਨੂੰ ਟਰੇਸ ਕਰਨਾ ਪਊਗਾ, ਨਾ ਕੋਈ ਨਿਸ਼ਾਨੀ ਲਾਉਣ ਦੀ ਜ਼ਰੂਰਤ ਹੈ ਜੀ। ਤੁਸੀਂ ਆਪਣੇ ਹਿਸਾਬ ਨਾਲ ਜਿੱਥੇ ਜਿੱਥੇ ਬੂਟੀ ਬਣਦੀ ਆ, ਬਸ ਇਦੂ ਬਾਅਦ ਇਹਨੂੰ ਜੋੜ ਦਿਓ ਆਪਸ ਵਿੱਚ ਬੂਟੀਆਂ ਨੂੰ। ਉਹ ਤੁਹਾਨੂੰ ਵੀਡੀਓ ਦੇ ਵਿੱਚ ਸਾਰਾ ਕੁਝ ਦਿਖਾਵਾਂਗੇ ਜੀ, ਬਸ ਐਂਡ ਤੱਕ ਜ਼ਰੂਰ ਦੇਖ ਲਿਓ। ਜਿਵੇਂ ਹੁਣ ਮੈਂ ਸਿਰਫ ਪੰਜ ਬੂਟੀਆਂ ਪਾਈਆਂ ਨੇ, ਤੁਸੀਂ ਇੱਕ ਉੱਪਰ ਵੀ ਪਾ ਸਕਦੇ ਹੋ। ਉੱਪਰ ਵਾਲੀ ਥੋੜ੍ਹੀ ਜਿਹੀ ਇਹਨਾਂ ਤੋਂ ਉੱਪਰ ਰੱਖ ਕੇ ਪਾ ਕੇ ਆਪਣੀ ਦੇਖੋ ਆ ਬਣ ਜੂਗਾ, ਵੱਡਾ ਬੂਟਾ ਬਣ ਜੂਗਾ।
ਇਹ ਡਿਜ਼ਾਈਨ ਜਿਹੜਾ ਬਣ ਕੇ ਬਹੁਤ ਸੋਹਣਾ ਤਿਆਰ ਹੁੰਦਾ ਜੀ। ਤੁਹਾਨੂੰ ਤੁਸੀਂ ਇਹਦੀ ਫਾਈਨਲ ਲੁੱਕ ਦੇਖਿਓ, ਜਦੋਂ ਇਹ ਬਣ ਗਿਆ ਨਾ ਉਦੋਂ ਦੇਖਿਓ ਕਿੰਨਾ ਸੋਹਣਾ ਲੱਗੂਗਾ। ਇਸੇ ਤਰੀਕੇ ਨਾਲ ਆਪਾਂ ਚਿੱਟੇ ਰੰਗ ਨਾਲ ਇਹਦੇ ਵਿੱਚ ਡੋਟਸ ਲਾਤੇ ਜੀ। ਤੇ ਤੁਸੀਂ ਇਹਦੇ ਵਿੱਚ ਚਿੱਟੇ ਦੀ ਜਗ੍ਹਾ ਤੇ ਤੁਸੀਂ ਲੈਮਨ ਸ਼ੇਡ ਵੀ ਵਰਤ ਸਕਦੇ ਹੋ, ਕੋਈ ਹੋਰ ਕਲਰ ਜਿਹੜਾ ਵੀ ਤੁਹਾਨੂੰ ਚੰਗਾ ਲੱਗੇ ਤੁਸੀਂ ਵਰਤ ਸਕਦੇ ਹੋ। ਜਿਵੇਂ ਇਹ ਬੂਟੀਆਂ ਮੈਂ ਇੱਕ ਕਲਰ ਦੀਆਂ ਬਣਾਈਆਂ ਨੇ, ਤੁਸੀਂ ਅਲੱਗ-ਅਲੱਗ ਵੀ ਬਣਾ ਸਕਦੇ ਹੋ। ਇਹ ਦੇਖੋ ਜੀ, ਇਹ ਆਪਾਂ ਨੇ ਜ਼ੀਰੋ ਨੰਬਰ ਬਰੱਸ਼ ਲਿਆ ਗਾ, ਤੁਸੀਂ ਬਰੀਕ ਬਰੱਸ਼ ਲੈ ਲਿਓ। ਉਹਦੇ ਨਾਲ ਤੁਸੀਂ ਇਹਨਾਂ ਨੂੰ ਦੇ ਫੁੱਲ ਨਾਲ ਜਿਹੜੀਆਂ ਇਹਨੂੰ ਜੋੜ ਦਿਓ, ਵੀ ਟਾਹਣੀਆਂ ਬਣਾ ਦਿਓ ਇਹਦੀਆਂ ਇਸ ਤਰੀਕੇ ਨਾਲ। ਕੋਈ ਚੱਕਰ ਨਹੀਂ ਵੀ ਸਿੱਧੀਆਂ ਬਣਾਉਣੀਆਂ ਨੇ ਜਾਂ ਕੋਈ ਆਪਾਂ ਨੇ ਕਿਵੇਂ ਬਣਾਉਣੀ ਹੈ, ਤੁਸੀਂ ਬਸ ਇਹਨੂੰ ਆਪਾਂ ਨੇ ਇੱਕ ਸੈਂਟਰ ਵਾਲੀ ਬੂਟੀ ਨਾਲ ਇਹਨੂੰ ਜੋੜ ਦੇਣਾ ਗਾ। ਇਸ ਤੋਂ ਬਾਅਦ ਜੀ ਜਿਹੜੇ ਹਿਸਾਬ ਨਾਲ ਜਿੱਡੀਆਂ ਜਿੱਡੀਆਂ ਕੁ ਆਪਣੀਆਂ ਬੂਟੀਆਂ ਨੇ, ਉਸ ਹਿਸਾਬ ਨਾਲ ਬਿਲਕੁਲ ਛੋਟੀਆਂ ਛੋਟੀਆਂ ਆਪਾਂ ਪੱਤੀਆਂ ਬਣਾ ਦਾਂਗੇ। ਇਹ ਪੱਤੀ ਬਿਲਕੁਲ ਉੱਪਰੋਂ ਤਾਂ ਜੀ ਆਪਣੀ ਤਿੱਖੀ ਹੋਣੀ ਚਾਹੀਦੀ ਹੈ, ਵੀ ਬਰੀਕ ਹੋਣੀ ਚਾਹੀਦੀ ਹੈ। ਜਿਹੜੀ ਟਾਹਣੀ ਆ ਉੱਧਰੋਂ ਥੋੜ੍ਹੀ ਜਿਹੀ ਸੈਂਟਰ ਜੇ ਚੋਂ ਮੋਟੀ ਰੱਖ ਕੇ ਟਾਹਣੀ ਵਾਲੀ ਸਾਈਡ ਤੋਂ ਫੇਰ ਘਟਾ ਦਿਓ। ਇਸ ਤਰੀਕੇ ਨਾਲ ਜੀ ਤੁਸੀਂ ਇਹ ਪੱਤੀਆਂ ਬਣਾ ਸਕਦੇ ਹੋ। ਇਹ ਡਿਜ਼ਾਈਨ ਜਿਹੜਾ ਬਹੁਤ ਸੋਹਣਾ ਲੱਗਦਾ ਗਾ ਤੇ ਤੁਸੀਂ ਦੇਖ ਸਕਦੇ ਹੋ ਬਹੁਤ ਸਾਰੇ ਵੀ ਪੇਜਾਂ 'ਤੇ ਅੱਜ ਕੱਲ੍ਹ ਇਹ ਡਿਜ਼ਾਈਨ ਦੀ ਵੀਡੀਓ ਚੱਲ ਰਹੀ ਹੈਗੀ। ਬਣਾਉਣਾ ਬਹੁਤ ਸੌਖਾ ਜੀ ਇਹ। ਜੇਕਰ ਤੁਸੀਂ ਵੀ ਜਿਵੇਂ ਇਹ ਡਿਜ਼ਾਈਨ ਵੀ ਬਾਹਰੋਂ ਕਿਸੇ ਪੇਂਟ ਕਰਨ ਵਾਲੇ ਤੋਂ ਕਰਵਾਓ ਤਾਂ ਵੀ ਉਹ ਤੁਹਾਡੇ ਤੋਂ ਘੱਟ ਤੋਂ ਘੱਟ ਚਾਰ ਸੌ ਰੁਪਈਆ ਦਾ ਆਰਾਮ ਨਾਲ ਲੈ ਲੂਗਾ। ਇਹ ਤੁਹਾਡਾ ਇੱਕ ਦਿਨ ਦੇ ਵਿੱਚ ਸਾਰਾ ਵੀ suit paint ਹੋ ਜਾਊਗਾ। ਤੁਸੀਂ ਆਰਾਮ ਨਾਲ ਇੱਕ ਦਿਨ ਦੇ ਵਿੱਚ ਇਹ suit paint ਕਰ ਸਕਦੇ ਹੋ ਤੇ ਕੋਈ ਟਾਈਮ ਵੀ ਨਹੀਂ ਜ਼ਿਆਦਾ ਲੱਗਦਾ ਤੇ ਔਖਾ ਵੀ ਨਹੀਂ ਹੈਗਾ। ਬਸ ਤਰੀਕਾ ਇਹ ਅਪਣਾ ਲਿਓ ਜੀ, ਜਮੀ ਸੌਖਾ ਤਰੀਕਾ, ਤੁਹਾਨੂੰ ਕੋਈ ਦਿੱਕਤ ਨਹੀਂ ਆਊਗੀ। ਬਸ ਛੋਟੇ ਛੋਟੀਆਂ ਆਪਾਂ ਨੇ ਪੱਤੀਆਂ ਬਣਾ ਲੈਣੀਆਂ ਨੇ, ਕਿਉਂਕਿ ਫੁੱਲ ਦੇ ਹਿਸਾਬ ਨਾਲ ਹੀ ਪੱਤੀ ਬਣਦੀ ਹੁੰਦੀ ਹੈ। ਜੇ ਫੁੱਲ ਛੋਟਾ ਜਿਹਾ ਹੋਊਗਾ, ਪੱਤੀ ਪੂਰੀ ਵੱਡੀ ਬਣਾ ਦੋਗੇ, ਉਹ ਸੋਹਣੀ ਨਹੀਂ ਲੱਗਦੀ। ਇਹ ਚੀਜ਼ਾਂ ਦਾ ਖਾਸ ਧਿਆਨ ਰੱਖਣਾ ਪੈਂਦਾ ਜੀ। ਜਿਵੇਂ ਹੁਣ ਆਪਾਂ ਜੇ ਕੋਈ ਸੂਟ ਡਿਜ਼ਾਈਨ ਕਰ ਰਹੇ ਹਾਂ, ਉਹਦਾ ਫੁੱਲ ਤਾਂ ਆਪਾਂ ਨੇ ਬਹੁਤ ਜ਼ਿਆਦਾ ਵੱਡਾ ਕਰਤਾ, ਉਹਦੀਆਂ ਪੱਤੀਆਂ ਜਿੰਨੀਆਂ ਕੁ ਆਪਾਂ ਇਸ ਦੀਆਂ ਬਣਾਈਆਂ ਨੇ ਐਡੀਆਂ ਕੁ ਬਣਾਤੀਆਂ, ਤਾਂ ਉਹ ਕਦੇ ਵੀ ਸੋਹਣੀਆਂ ਨਹੀਂ ਲੱਗੂਗੀ। ਇੱਕ ਆਹ ਸੈਂਟਰ 'ਚੋਂ ਆਪਾਂ ਨੂੰ ਖਾਲੀ ਲੱਗ ਰਿਹਾ ਸੀ ਜੀ, ਇੱਥੇ ਤੁਸੀਂ ਫੁੱਲ ਵੀ ਬਣਾ ਸਕਦੇ ਹੋ। ਇਹ ਵਾਲਾ ਫੁੱਲ ਤੁਸੀਂ ਥੋੜ੍ਹਾ ਜਿਹਾ ਉੱਚਾ ਰੱਖ ਕੇ ਬਣਾਇਓ ਤੇ ਇੱਥੇ ਆਪਾਂ ਨੇ ਇੱਕ ਪੱਤੀ ਦੀ ਸਿੰਪਲ ਟਾਹਣੀ ਜਿਹੀ ਬਣਾ ਦੇਣੀ ਹੈਗੀ। ਇਹ ਦੇਖੋ, ਲਾਈਨ ਬਣਾ ਕੇ ਆਪਾਂ ਨੇ ਇਹ 'ਤੇ ਪੱਤੀਆਂ ਲਾ ਦੇਣੀਆਂ ਨੇ। ਇਹ ਆਪਣਾ ਫੁੱਲ ਬਣ ਗਿਆ ਜੀ। ਇਹ ਤੁਸੀਂ ਐਵੇਂ ਦੇ ਵੱਡੇ ਫੁੱਲ ਬਣਾ ਕੇ ਵੀ ਕੁੜਤੀ ਦੇ ਵਿੱਚ ਕਿਤੇ ਕਿਤੇ ਵੱਡੇ ਫੁੱਲ ਪਾ ਸਕਦੇ ਹੋ। ਜੇਕਰ ਬੂਟੀਆਂ ਨਹੀਂ ਪਾਉਣੀਆਂ, ਵੀ ਸਲਵਾਰ ਤੇ ਬਾਜੂ 'ਤੇ ਤੁਸੀਂ ਬੂਟੀਆਂ ਪਾ ਸਕਦੇ ਹੋ, ਕੁੜਤੀ ਦੇ ਵਿੱਚ ਐਵੇਂ ਫੁੱਲ ਪਾ ਸਕਦੇ ਹੋ। ਇਹ ਆਪਾਂ ਨੂੰ ਜਦੋਂ ਇੱਕ ਵਾਰੀ ਕੰਮ ਕਰਨਾ ਆ ਜਾਂਦਾ ਜੀ, ਆਪੇ ਆਈਡੀਆ ਆ ਜਾਂਦਾ ਹੈਗਾ ਵੀ ਆਪਾਂ ਇਸ ਤਰੀਕੇ ਨਾਲ ਡਿਜ਼ਾਈਨ ਕਰੀਏ। ਹੁਣ ਜੇਕਰ ਤੁਸੀਂ ਇਹ ਫੁੱਲ ਨੂੰ ਵੱਡਾ ਬਣਾਉਣਾ ਤਾਂ ਆਲੇ ਦੁਆਲੇ ਬੂਟੀਆਂ ਹੋਰ ਪਾ ਕੇ ਜਿੰਨਾ ਮਰਜ਼ੀ ਵੱਡਾ ਬਣਾ ਲਓ ਜੀ। ਇਹ ਦੇਖੋ ਜੀ, ਇਹਦੇ ਆਲੇ ਦੁਆਲੇ ਤੁਸੀਂ ਬੂਟੀਆਂ ਪਾ ਦਿਓ, ਇਹਨੂੰ ਜਦੋਂ ਆਪਾਂ ਮਿਲਾਵਾਂਗੇ ਇਹਨੇ ਆਪਣੇ ਆਪ ਵੱਡਾ ਹੋ ਜਾਣਾ ਤੇ ਜਿਹੜਾ ਇਹ ਡਿਜ਼ਾਈਨ ਹੈ ਬਹੁਤ ਸੋਹਣਾ ਬਣ ਕੇ ਤਿਆਰ ਹੁੰਦਾ ਹੈਗਾ। ਤਰੀਕਾ ਤੁਸੀਂ ਦੇਖ ਹੀ ਸਕਦੇ ਹੋ ਜੀ, ਤਰੀਕਾ ਬਿਲਕੁਲ ਸੌਖਾ ਹੈਗਾ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਇਸ ਤਰੀਕੇ ਨਾਲ ਜੀ ਤੁਸੀਂ ਆਪਣਾ ਸੂਟ ਖੁਦ ਡਿਜ਼ਾਈਨ ਕਰਕੇ ਪਾ ਸਕਦੇ ਹੋ।